ਇਸ ਵੇਲੇ ਦੀ ਵੱਡੀ ਖਬਰ ਪੰਜਾਬੀ ਗਾਇਕ ਜਸਬੀਰ ਜੱਸੀ ਦੀ ਸਾਹਮਣੇ ਆ ਰਹੀ ਹੈ। ਜਸਬੀਰ ਜੱਸੀ ਉਹੀ ਸ਼ਖਸ ਜਿਹੜੇ ਲੰਮੇ ਸਮੇਂ ਤੋਂ Punjab ਦੇ ਲਈ ਚੰਗੇ ਗਾਣੇ ਗਾਉਂਦੇ ਰਹੇ ਨੇ, ਪਰ ਹੁਣ ਜਸਬੀਰ ਜੱਸੀ ਦੇ ਵੱਲੋਂ ਆਪਣੇ ਦੋਸਤ ਭਗਵੰਤ ਮਾਨ Punjab ਦੇ ਮੁੱਖ ਮੰਤਰੀ ਨੂੰ ਲੈ ਕੇ ਸ਼ਿਕਵਾ ਕੀਤਾ, ਇੱਕ ਟਵੀਟ ਕੀਤਾ ਹੈ। ਜਸਬੀਰ ਜੱਸੀ ਨੇ ਟਵੀਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਤੋਂ ਬਾਅਦ ਉਹਨਾਂ ਦੀ ਗੱਲ ਨਹੀਂ ਸੁਣਦੇ ਪਏ, ਤੇ ਨਾਲ ਦੀ ਨਾਲ ਇਸ ਟਵੀਟ ਦੇ ਵਿੱਚ ਇੱਕ ਪਾਸੇ ਜਿੱਥੇ ਹਾਂ ਪੱਖੀ ਵੀ ਟਵੀਟ ਨਜ਼ਰ ਆ ਰਿਹਾ, ਤਾਂ ਦੂਸਰੇ ਪਾਸੇ ਉਹਨਾਂ ਦੇ ਵੱਲੋਂ ਆਪਣਾ ਸ਼ਿਕਵਾ ਜ਼ਾਹਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਲਿਖਿਆ ਹੈ ਟਵੀਟ ਦੇ ਵਿੱਚ? ਜਸਬੀਰ ਜੱਸੀ ਲਿਖਦੇ ਆ ਕਿ ਮੈਂ ਸੋਚਿਆ ਸੀ ਕਿ ਇਸ ਵਾਰ ਜੋ ਵੀ ਸੀਐਮ ਬਣੇਗਾ ਉਸ ਤੋਂ ਆਪਣੇ ਨਿੱਜੀ ਕੰਮ ਕਰਵਾਵਾਂਗਾ, because ਘਰਦਿਆਂ ਦੇ ਨਾਲ ਨਾਲ ਮਿੱਤਰ ਵੀ ਬੋਲਦੇ ਨੇ ਕਿ ਇੰਨੀ ਜਾਣ ਪਛਾਣ ਹੋਣ ਤੋਂ ਬਾਵਜੂਦ ਵੀ ਤੂੰ ਕਿਸੇ ਤੋਂ ਕੰਮ ਨਹੀਂ ਕਰਵਾ ਲੈਂਦਾ। ਪਰ ਦੇਖੋ ਮੇਰੀ ਕਿਸਮਤ ਕਿ ਸੀਐਮ ਬਣਿਆ ਤਾਂ ਆਪਣਾ ਯਾਰ ਹੀ, ਪਰ ਇਹ ਉਹ ਬੰਦਾ ਜੋ Punjab ਦੇ ਹਿੱਤ ਤੋਂ ਬਿਨਾਂ ਕੋਈ ਹੋਰ ਗੱਲ ਨਹੀਂ ਕਰਦਾ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸੀਐਮ ਭਗਵੰਤ ਮਾਨ ਰਾਜਨੀਤੀ ਤੋਂ ਪਹਿਲਾਂ ਪੰਜਾਬੀ ਸਿਨੇਮਾ ਦੇ ਵਿੱਚ ਲੰਮੇ ਸਮੇਂ ਤੋਂ ਆਪਣਾ ਕਿਰਦਾਰ ਅਦਾਕਾਰੀ ਕਰਦੇ ਰਹੇ। ਇਸ ਦੌਰਾਨ ਉਹਨਾਂ ਦੇ ਕਈ ਦੋਸਤ ਵੀ ਬਣੇ, ਜਿਸ ਦੇ ਵਿੱਚੋਂ ਜਸਬੀਰ ਜੱਸੀ ਵੀ ਇੱਕ ਉਹਨਾਂ ਦੇ ਪੁਰਾਣੇ ਦੋਸਤ ਨੇ। ਇਸ ਤੋਂ ਬਾਅਦ ਹੁਣ ਜਿਵੇਂ ਹੀ ਭਗਵੰਤ ਮਾਨ ਸੀਐਮ ਬਣ ਗਏ ਨੇ ਤਾਂ ਜਸਬੀਰ ਜੱਸੀ ਦੇ ਵੱਲੋਂ ਇਹ ਟਵੀਟ ਕਿਤੇ ਨਾ ਕਿਤੇ ਹੁਣ ਚਰਚਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। Bureau report, S M Z Punjab.